ਦੋ ਸਾਲ ਪੂਰੇ ਹੋਣ ਤੇ ਅੱਜ ਮਨਾਈ ਜਾ ਰਹੀ ਹੈ POSU-NAMA ਚੈਨਲ ਦੀ ਵਰੇਗੰਢ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਚੈਨਲ ਦੀ ਸ਼ੁਰੂਆਤ ਚੌਵੀ ਨੌ ਵੀਹ ਸੌ ਤੇਈ ਨੂੰ ਕੀਤੀ ਗਈ ਸੀ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਇਹ ਬੀੜਾ ਚੁੱਕਿਆ ਗਿਆ ਔਰ ਆਪਣੀ ਸੋਚ ਔਰ ਆਪਣੇ ਮਿਸ਼ਨ ਨੂੰ ਲੈ ਕੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਸੋਚਿਆ ਕਿ ਸਾਡੀ ਗੱਲ ਪੂਰੀ ਦੁਨੀਆ ਦੇ ਵਿੱਚ ਜਾਣੀ ਚਾਹੀਦੀ ਹੈ ਔਰ ਉਸ ਵਾਸਤੇ ਇੱਕ ਚੈਨਲ ਦਾ ਹੋਣਾ ਬਹੁਤ ਜ਼ਰੂਰੀ ਹੈ। ਤਦ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਔਰ ਉਹਨਾਂ ਦੀ ਬਾਕੀ ਟੀਮ ਦੇ ਸਰਗਰਮ ਮੈਂਬਰਾਂ ਨੇ POSU-NAMA ਚੈਨਲ ਦੀ ਸ਼ੁਰੂਆਤ ਕੀਤੀ ਔਰ ਬਕਾਇਦਾ ਤੌਰ ਤੇ ਇੱਕ ਸਟੂਡੀਓ ਤਿਆਰ ਕੀਤਾ ਹੈ, ਟੀਮ ਰੱਖੀ ਔਰ ਇਸ ਦੀ ਸ਼ੁਰੂਆਤ ਬੜੇ ਰਸਮੀ ਤੌਰ ਤੇ ਕੀਤੀ ਗਈ, ਜਿਸ ਦੇ ਵਿੱਚ ਪਤਵੰਤੇ ਸੱਜਣ ਜਿਹੜੇ ਕਿ ਬਕਾਇਦਾ ਤੌਰ ਤੇ ਪੰਜਾਬ ਤੋਂ ਸੰਬੰਧਿਤ, ਕੁਝ ਦਿੱਲੀ ਤੋਂ ਸੰਬੰਧਿਤ, ਅਲੱਗ-ਅਲੱਗ ਸਟੇਟਸ ਤੋਂ ਪਹੁੰਚੇ ਔਰ ਚੌਵੀ ਨੌ ਵੀਹ ਸੌ ਤੇਈ ਨੂੰ ਇਸ ਦਾ ਉਦਘਾਟਨ ਕੀਤਾ ਗਿਆ ਹੈ। ਔਰ ਉਸ ਉਦਘਾਟਨ ਦੇ ਵਿੱਚ ਮਤਲਬ ਜੋ ਸੋਚ ਸੀ ਪਾਵਰ ਆਫ ਸੋਸ਼ਲ ਯੂਨਿਟੀ ਦੀ, ਜੋ ਵਿਚਾਰਧਾਰਾ ਸੀ ਪਾਵਰ ਆਫ ਸੋਸ਼ਲ ਯੂਨਿਟੀ ਦੀ, ਕਿ ਸਮਾਜ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਲਿਆਉਣ ਵਾਸਤੇ ਇੱਕ ਪਲੇਟਫਾਰਮ ਦੀ ਬਹੁਤ ਵੱਡੀ ਜ਼ਰੂਰਤ ਸੀ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਹਮੇਸ਼ਾ ਆਪਣੀ ਗੱਲ ਦੂਰ ਦੂਰ ਤੱਕ ਪਹੁੰਚਾਉਣ ਦਾ ਜੋ ਇੱਕ ਸੋਚ ਨੂੰ ਲੈ ਕੇ ਇਸ ਚੈਨਲ ਦੀ ਸ਼ੁਰੂਆਤ ਕੀਤੀ ਸੀ। ਅੱਜ ਤੁਸੀਂ ਵੇਖੋ ਕਿ ਜੱਸਲ ਸਾਹਿਬ ਦੀ ਪੰਜਾਬ ਹੀ ਨਹੀਂ, ਦਿੱਲੀ, ਅਲੱਗ-ਅਲੱਗ ਸਟੇਟਸ ਦੇ ਵਿੱਚ ਜਿੱਥੇ ਵੀ ਮੀਟਿੰਗ ਹੁੰਦੀ ਹੈ, POSU-NAMA ਚੈਨਲ ਹਮੇਸ਼ਾ ਉਹਨਾਂ ਦੇ ਨਾਲ ਰਹਿੰਦਾ ਹੈ ਔਰ ਉੱਥੇ ਦੀ ਮੀਟਿੰਗਸ ਦੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਨੂੰ, ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਕਿਸ ਤਰ੍ਹਾਂ ਦੀ ਵਿਚਾਰਧਾਰਾ ਨੂੰ ਸ਼ੇਅਰ ਕੀਤਾ ਜਾਂਦਾ ਹੈ, ਉਹਨਾਂ ਦੇ ਸਵਾਲ ਲਿੱਤੇ ਜਾਂਦੇ ਨੇ। ਆਪਣੀ ਗੱਲ ਰੱਖਣ ਤੋਂ ਬਾਅਦ ਬਕਾਇਦਾ ਤੌਰ ਤੇ ਜੱਸਲ ਸਾਹਿਬ ਇਹ ਅਨਾਉਂਸ ਕਰਦੇ ਨੇ ਕਿ ਜੇ ਤੁਹਾਡੇ ਜ਼ਿਹਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਉਸ ਦਾ ਅਸੀਂ ਤੁਰੰਤ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਵਾਲ ਆਉਂਦੇ ਵੀ ਨੇ, ਜੱਸਲ ਸਾਹਿਬ ਉਹਨਾਂ ਸਵਾਲਾਂ ਨੂੰ ਬੜੇ ਸਿਸਟਮੈਟਿਕਲੀ ਉੱਤਰ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖਦੇ ਨੇ ਔਰ ਉਹ ਲੋਕ ਸੈਟੀਸਫਾਈ ਹੋ ਜਾਂਦੇ ਨੇ। ਲੇਕਿਨ ਸੈਟੀਸਫਾਈ ਉਹ ਲੋਕ ਹੁੰਦੇ ਨੇ ਜੋ ਸਮਾਜ ਦੇ ਦਰਦ ਨੂੰ ਪਹਿਚਾਣਦੇ ਨੇ, ਜੋ ਪ੍ਰੈਜ਼ੈਂਟ ਸਥਿਤੀ ਤੋਂ ਵਾਕਿਫ ਨੇ, ਉਹ ਲੋਕ ਸੈਟੀਸਫਾਈ ਹੁੰਦੇ ਨੇ। ਔਰ ਉਹ ਲੋਕ ਕਦੇ ਵੀ ਸੈਟੀਸਫਾਈ ਨਹੀਂ ਹੁੰਦੇ ਜਿਨ੍ਹਾਂ ਦੇ ਦਿਲ ਦੇ ਵਿੱਚ ਪਾਪ ਹੋਵੇ, ਬੇਈਮਾਨੀ ਹੋਵੇ, ਕਿਉਂਕਿ ਉਹਨਾਂ ਦੇ ਦਿਲਾਂ ਦੇ ਉੱਪਰ, ਸੋਚ ਦੇ ਉੱਪਰ ਇਹਨਾਂ ਚੀਜ਼ਾਂ ਦਾ ਪੂਰੀ ਤਰ੍ਹਾਂ ਹਾਵੀ ਹੋਣਾ ਇਹ ਦਰਸਾਉਂਦਾ ਹੈ ਕਿ ਬੇਸ਼ੱਕ ਉਹ ਲੋਕ ਜਿੰਨੇ ਮਰਜ਼ੀ ਪੜ੍ਹ ਲਿਖ ਜਾਣ, ਲੇਕਿਨ ਸਮਾਜ ਦੇ ਦਰਦ ਨੂੰ ਉਹ ਲੋਕ ਜਾਣ ਨਹੀਂ ਸਕਦੇ।
POSU-NAMA ਚੈਨਲ ਚੌਵੀ ਨੌਂ ਦੋ ਹਜ਼ਾਰ ਤੇਈ ਨੂੰ ਸ਼ੁਰੂ ਕੀਤਾ ਗਿਆ ਔਰ ਅੱਜ ਅਸੀਂ ਇੱਕੀ ਨੌਂ ਦੋ ਹਜ਼ਾਰ ਪੱਚੀ ਨੂੰ ਅਸੀਂ ਇਸ ਦੀ ਵਰ੍ਹੇਗੰਢ ਮਨਾ ਰਹੇ ਹਾਂ, ਤਾਂ ਕਿ ਸੰਡੇ ਜਿਹੜਾ ਇੱਕੀ ਤਰੀਕ ਦਾ ਅੱਜ ਹੈ, ਔਰ ਇਸ ਕਰਕੇ ਇਸ ਨੂੰ ਅਸੀਂ ਚੈਨਲ ਨੂੰ ਹੋਰ ਬੁਲੰਦੀਆਂ ਤੇ ਕਿਸ ਤਰ੍ਹਾਂ ਲਿਜਾ ਸਕਦੇ ਹਾਂ ਔਰ ਸਾਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਬੜੇ ਸੁਝਾਅ ਆਉਣਗੇ ਔਰ ਹਰ ਇੱਕ ਸੁਝਾਅ ਦਾ welcome ਹੋਏਗਾ, ਸਵਾਗਤ ਹੋਏਗਾ। ਔਰ ਬਹੁਤ ਸਾਰੇ ਸਮਾਜ ਦੇ ਉਹ ਲੋਕ ਨੇ ਜੋ ਅਲੱਗ-ਅਲੱਗ ਖੇਤਰਾਂ ਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੇ ਉੱਪਰ ਮੁਹਾਰਤ ਹਾਸਲ ਕਰਦੇ ਨੇ। POSU-NAMA ਚੈਨਲ ਹਮੇਸ਼ਾ ਉਹਨਾਂ ਦੇ ਨਾਲ ਇਨ ਟੱਚ ਰਹਿਣ ਦੀ ਕੋਸ਼ਿਸ਼ ਕਰਦਾ ਹੈ, ਫੋਨ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਕਿ ਸਮਾਜ ਦੀਆਂ ਜੋ ਅਸਲੀ ਤਸਵੀਰਾਂ ਨੇ ਉਹ ਲੋਕਾਂ ਤੱਕ ਆ ਸਕਣ। POSU-NAMA ਚੈਨਲ ਇੱਕ ਬਿਲਕੁਲ ਗੈਰ ਰਾਜਨੀਤਿਕ ਹੋਣ ਕਰਕੇ ਇੱਥੇ ਉਹੀ ਗੱਲਬਾਤ ਹੁੰਦੀ ਹੈ ਜਿਸ ਦਾ ਸਿੱਧੇ ਦਾ ਸਿੱਧਾ ਸਮਾਜ ਦੇ ਨਾਲ ਰਿਲੇਟਡ ਹੋਵੇ, ਸਮਾਜ ਦੇ ਉਹਨਾਂ ਲੋਕਾਂ ਨਾਲ ਗੱਲਬਾਤ ਹੁੰਦੀ ਹੈ ਜਿਨ੍ਹਾਂ ਨੇ ਆਪਣੇ ਆਪਣੇ ਫੀਲਡ ਦੇ ਵਿੱਚ ਮੁਹਾਰਤ ਹਾਸਲ ਕੀਤੀ ਹੋਵੇ ਜਾਂ ਆਪਣੇ ਆਪਣੇ ਫੀਲਡ ਦੇ ਵਿੱਚ ਉਹਨਾਂ ਦਾ ਨਾਮ ਚਮਕਦਾ ਹੈ। ਬੇਸ਼ੱਕ ਉਹ ਸਾਹਿਤ ਦਾ ਖੇਤਰ ਹੈ, ਗਿਆਨ ਦਾ ਖੇਤਰ ਹੈ, ਕਲਾਕਾਰੀ ਦਾ ਖੇਤਰ ਹੈ ਜਾਂ ਐਕਟਿੰਗ ਦਾ ਖੇਤਰ ਹੈ, ਕਿਸੇ ਵੀ ਤਰ੍ਹਾਂ ਦੇ ਖੇਤਰ ਦੇ ਵਿੱਚ ਮੁਹਾਰਤ ਹਾਸਲ ਕਰਦਾ ਹੋਵੇ, POSU-NAMA ਚੈਨਲ ਹਮੇਸ਼ਾ ਉਹਨਾਂ ਦਾ welcome ਕਰਦਾ ਹੈ। ਸੋ ਅੱਜ ਉਹਨਾਂ ਦੀ ਦੂਸਰੀ ਵਰ੍ਹੇਗੰਢ POSU-NAMA ਚੈਨਲ ਦੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਹੈ। ਸੁਝਾਵਾਂ ਦਾ ਹਮੇਸ਼ਾ welcome ਹੈ, ਹਮੇਸ਼ਾ ਉਹਨਾਂ ਦਾ welcome ਰਹੇਗਾ, ਕਿਉਂਕਿ ਸੁਝਾਅ ਜਿਹੜੇ ਹੈ ਉਹ ਹਮੇਸ਼ਾ ਉਹ ਲੋਕ ਹੀ ਦਿੰਦੇ ਨੇ ਜੋ ਸੱਚਮੁੱਚ ਦਿਲੋਂ ਕਿਸੇ ਦੇ ਨਾਲ ਜੁੜੇ ਹੁੰਦੇ ਨੇ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ, welcome ਹੈ। ਜਦੋਂ ਮਰਜ਼ੀ ਤੁਸੀਂ ਆਓ, ਆਪਣੇ ਵਿਚਾਰਾਂ ਦੀ ਸਾਂਝ ਪਾਓ। ਜੁੜੇ ਰਹੋ POSU-NAMA ਚੈਨਲ ਦੇ ਨਾਲ।